ਆਪਣੇ ਚੈਨਲ ਤੇ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਛੱਤ ਦੀ ਤਿਆਰੀ ਹੋ ਗਈ ਹੈ, ਪਾਵਾਂਗੇ ਪੈਚਕਾਂ ਉਤਰੀਆਂ ਤੋਂ ਬਾਅਦ ਤੇ ਦੋ ਕੁ ਵਜੇ ਸਟਾਰਟ ਕਰ ਦਿਆਂਗੇ। ਉਸ ਤੋਂ ਪਹਿਲਾਂ ਸਮਾਂ ਸੀ, ਹੁਣ ਥੋੜ੍ਹਾ ਜਿਹਾ ਆਪਾਂ ਪਲਾਨ ਬਾਰੇ ਦੱਸ ਦਈਏ। ਸਭ ਤੋਂ ਪਹਿਲਾਂ ਆਪਾਂ ਵੈਸੇ ਬਣਿਆ ਹੋਇਆ ਪਲਾਨ ਦਿਖਾਵਾਂਗੇ। ਇਹ ਕਾਗਜ਼ੀ ਪਲਾਨ ਹੈ, ਮਤਲਬ ਨਕਸ਼ਾ ਜੋ ਬਣਾ ਕੇ ਦਿੰਦੇ ਆ ਉਹ 'ਚ ਕੀ ਕੁਛ ਹੁੰਦਾ ਹੈਗਾ। ਇਹਨਾਂ ਦਾ ਫਾਈਨਲੀ ਨਕਸ਼ਾ ਜਿਵੇਂ ਇਹਦੇ ਵਿੱਚ ਕੀ ਆ, ਆਹ ਸਾਈਜ਼ ਸਾਰੇ ਦਿੱਤੇ ਹੋਏ ਆ। ਆਹ ਰੂਮ ਆ ਗਿਆ, ਇਹਦੇ ਨਾਲ ਅਟੈਚ ਹੋ ਗਏ, ਇਹਦਾ ਬਾਹਰ ਇੱਧਰ ਬਾਹਰਲੇ ਪਾਸੇ ਆ, ਬਾਥਰੂਮ ਹੋ ਗਏ ਅਤੇ ਆਹ ਬੈਡਰੂਮ ਹੋ ਗਿਆ, ਆਹ ਸਟੋਰ ਹੋ ਗਿਆ, ਲੌਬੀ ਹੋ ਗਈ, ਆਹ ਆਪਣਾ ਪੌੜੀਆਂ ਵਾਲਾ ਏਰੀਆ ਹੋ ਗਿਆ ਅਤੇ ਕਿਚਨ ਹੋ ਗਈ, ਆਹ ਸਿੱਧੀ ਮੇਨ ਐਂਟਰੀ ਹੋ ਗਈ ਅਤੇ ਆਪਣਾ ਡਰਾਇੰਗ ਰੂਮ ਅਤੇ ਇੱਥੇ ਪੋਰਚ। ਇਹ ਜਦੋਂ ਆਪਾਂ ਨਕਸ਼ਾ ਲੈਂਦੇ ਹਾਂ, ਇਹ ਚੀਜ਼ਾਂ ਕਈ ਹੁੰਦੀਆਂ ਨੇ। ਜਿਵੇਂ ਹੁਣ ਇਹ 'ਚ ਦੱਸਿਆ ਇਹਨਾਂ ਨੇ ਪਹਿਲੀ ਮੰਜ਼ਿਲ ਦਾ ਉੱਪਰਲਾ ਪੰਤਾਲਿਆਂ ਦਾ ਪਾਣੀ ਵਗੈਰਾ ਉਹ ਚੀਜ਼, ਸੌਰੀ ਦੂਜੀ ਮੰਜ਼ਿਲ ਦਾ, ਇਹ ਦੂਜੀ ਮੰਜ਼ਿਲ ਦਾ ਉੱਪਰ ਦਿਖਾਇਆ ਕੋਠਾ ਆਪਣਾ ਅਤੇ ਵੀ ਇੱਥੇ ਵਾਟਰ ਟੈਂਕ ਬਣੂ ਇਕੱਲਾ ਇਹਦੇ ਉੱਪਰ ਆਪਣੇ ਦੇ ਬਾਥਰੂਮਾਂ ਦੇ, ਅਤੇ ਵੀ ਇੱਥੇ ਆਹ ਪੰਤਾਲਾ ਹੋ ਗਿਆ, ਜਿਵੇਂ ਇੱਕ ਪੰਤਾਲਾ ਇੱਥੇ ਹੋ ਗਿਆ, ਇਹ ਚੀਜ਼ ਦਿਖਾਈ ਇਹਨਾਂ ਨੇ। ਇਸ ਦੇ ਵਿੱਚ ਇਸ ਵਿੱਚ ਵੀ ਆਪਣਾ ਪਾਣੀ ਦਾ ਸਿਸਟਮ ਹੈ। ਇਹ ਪਹਿਲੀ ਮੰਜ਼ਿਲ ਦਾ ਪਾਣੀ ਹੈ ਵੀ ਇੱਕ ਆਹ ਪੰਤਾਲਾ ਹੋ ਗਿਆ ਇੱਥੇ ਛੱਡਿਆ ਆਪਾਂ, ਇੱਕ ਪੰਤਾਲਾ ਇੱਥੇ ਛੱਡਿਆ ਪਿਛਲੀ ਸਾਈਡ, ਅਤੇ ਬਾਕੀ ਉਤਲਾ ਪਲਾਨਿੰਗ ਹੈ ਇੰਨੀ ਕੁ। ਬਾਕੀ ਆਪਾਂ ਜਿਵੇਂ ਜਿਵੇਂ ਦੇਖ ਰਹੇ ਹਾਂ ਸਾਰਾ ਪਾਣੀ ਦਾ ਪਲਾਨਿੰਗ ਹੈ। ਇਸ ਦੇ ਵਿੱਚ ਫਾਈਨਲੀ ਸੀਵਰ ਦਾ ਇਹਨਾਂ ਨੇ ਸੀਵਰ ਦਾ ਵੀ ਦਿੱਤਾ। ਜੋ ਹਰੇ ਵਾਲਾ ਉਹ ਆਪਣਾ ਪਾਣੀ ਹੈ, ਜੋ ਰੈੱਡ ਵਾਲੀ ਲਾਈਨ ਹੈ ਉਹ ਆਪਣਾ ਲੈਟਰਨ ਵਾਲਾ ਸੀਵਰ ਹੈ। ਅਤੇ ਕਨੈਕਸ਼ਨ ਸਾਰਾ ਕਰਿਆ ਹੋਇਆ ਹੈਗਾ, ਵੇਖੋ ਦੱਸਿਆ ਇਕੱਲੀ ਇਕੱਲੀ ਚੀਜ਼। ਇਸ ਚੀਜ਼ ਨਾਲ ਨਾਲ ਤਾਂ ਆਪਾਂ ਨੂੰ ਐਂ ਫਾਇਦਾ ਵੀ ਪਲੰਬਰ ਨੂੰ ਸੌਖਾ ਰਹਿੰਦਾ, ਰੁਪਈਏ ਦੋ ਚਾਰ ਹਜ਼ਾਰ ਦਾ ਫਰਕ ਪੈਂਦਾ, ਪਰ ਉਹੀ ਜਿਹੀ ਪੈਪ ਇਕੱਲਾ ਹੋਰ ਬਿਉਂਤ ਨਾਲ ਸਾਰਾ ਵਧੀਆ ਡੱਗੀਆਂ ਡੁੱਗੀਆਂ ਬਣ ਕੇ ਆ। ਜਿਵੇਂ ਹੁਣ ਇਹਨਾਂ ਨੇ ਡੱਗੀਆਂ ਬਣਾਈਆਂ ਹੋਈਆਂ, ਆਹ ਵੀ ਡੱਗੀ ਹੋ ਗਈ, ਇੱਥੇ ਵੀ ਆਪਣੀਆਂ ਡੱਗੀਆਂ ਹੋ ਗਈਆਂ, ਆਹ ਡੱਗੀ ਹੋ ਗਈ, ਇੱਥੇ ਹੋ ਗਿਆ, ਸਾਰਾ ਸਿੰਕ ਦਾ ਵਾਸ਼ ਬੇਸਿਨ ਦਾ ਪਾਣੀ ਇੱਧਰ ਸਾਰਾ ਕੱਢਿਆ ਹੋਇਆ। ਇਹਦੀ ਪਲਾਨਿੰਗ ਨਾਲ ਆਹ ਫਾਇਦਾ ਹੋ ਜਾਂਦਾ ਵੀ ਆਪਣਾ ਕੁਛ ਨਾ ਕੁਛ ਰੁਪਈਏ ਬਚਦੇ ਆ, ਬਿਉਂਤ ਸਾਰੀ ਪੱਕੀ ਹੁੰਦੀ ਹੈਗੀ। ਆਹ ਜਿਵੇਂ ਹੁਣ ਆਹ ਉੱਪਰਲੀ ਮੰਜ਼ਿਲ ਦਾ ਨਕਸ਼ਾ ਚੰਗਾਠਾਂ ਦਾ, ਵੈਸੇ ਚੰਗਾਠਾਂ ਇਹ ਬਾਈ ਲੱਕੜ ਦੀਆਂ ਲਵਾਊਗਾ ਅਤੇ ਤਾਂ ਕਰਕੇ ਵੀ ਪਹਿਲਾਂ ਆਪਾਂ ਵੈਸੇ ਖੁੱਲ੍ਹਾ ਹੀ ਛੱਡਿਆ ਹੋਇਆ ਸਿਸਟਮ। ਹਾਂਜੀ, ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਸੰਸਡ ਵਗੈਰਾ ਦੱਸੇ ਗਏ ਆ ਅਤੇ ਉੱਪਰਲੀ ਦੀ ਪਲੈਨਿੰਗ ਹੋ ਗਈ। ਇਹਨਾਂ ਨੇ ਇੱਥੇ ਡਰੈਸਿੰਗ ਰੂਮ ਵਧਾਤਾ ਅਤੇ ਬਾਥਰੂਮ ਆਪਣਾ ਥੋੜ੍ਹਾ ਜਿਹਾ ਛੋਟਾ ਕਰਤਾ। ਥੱਲੇ ਤਿੰਨ ਚੀਜ਼ਾਂ ਸੀ ਸੋਲਾਂ ਫੁੱਟ 'ਚ, ਤਾਂ ਹਾਂ ਦੋ ਹੀ ਚੀਜ਼ਾਂ ਆ ਗਈਆਂ। ਬਾਕੀ ਪੌੜੀਆਂ ਹੋ ਗਈਆਂ, ਮੇਨ ਬਰਾਂਡਾ ਹੋ ਗਿਆ ਅਤੇ ਇਹ ਚੀਜ਼ ਹੋ ਗਈ, ਉੱਪਰਲੀ ਪੌੜੀ ਦਾ ਨਕਸ਼ਾ ਹੋ ਗਿਆ।
ਅਤੇ ਆਹ ਆਪਣੀਆਂ ਪਹਿਲੀ ਮੰਜ਼ਿਲ ਦੀਆਂ ਆਪਣੀਆਂ ਉਹ ਹੋ ਗਈਆਂ, ਗਰਾਊਂਡ ਫਲੋਰ ਦੀਆਂ ਚੁਗਾਠਾਂ ਹੋ ਗਈਆਂ। ਆਹ ਆਪਣਾ ਮਿਣਤੀ ਗਿਣਤੀ ਵਾਲਾ ਸਿਸਟਮ ਹੋ ਗਿਆ, ਚੁਗਾਠਾਂ ਬਾਰੇ ਦੱਸਿਆ ਵੀ ਇੱਥੇ ਕਿਹੜੀ ਚੁਗਾਠ ਕਿੱਥੇ ਲੱਗਣੀ ਆ, ਕਿਹੜੀ ਕਿੰਨੀ ਲੱਗਣੀ ਆ, ਕਪਬੋਰਡ ਵਗੈਰਾ ਹੋਰ ਚੀਜ਼ਾਂ। ਅਤੇ ਇਹਦੇ ਵਿੱਚ ਆਪਣੇ ਜਮਾਂ ਫਾਈਨਲੀ ਮਤਲਬ ਮਿਣਤੀ ਗਿਣਤੀ ਦੱਸੀ ਗਈ ਹੈ, ਚੁਗਾਠ ਕਿੰਨੀ ਛੱਡ ਕੇ ਕਿੱਧਰ ਲਾਉਣੀ ਹੈ, ਕਿੰਨਾ ਇੱਥੇ ਵਾਰ ਰੱਖਣਾ ਹੈਗਾ, ਕਿੰਨਾ ਇੱਥੇ ਕੌਲਾ ਰੱਖਣਾ, ਮਾਈਨਸ ਪਲੱਸ ਹੁੰਦਾ ਜੋ ਆਪਣੇ ਸੋਰੀ ਫਸਟ ਫਲੋਰ ਦਾ, ਪਹਿਲੀ ਮੰਜ਼ਿਲ ਦਾ ਦੱਸਿਆ ਗਿਆ। ਸੰਸੜ ਵਗੈਰਾ ਹੋਰ ਸਾਰੀ ਇਕੱਲੀ ਇਕੱਲੀ ਮਿਣਤੀ ਦੱਸੀ ਗਈ ਹੈ। ਅਤੇ ਇਹਦੇ ਵਿੱਚ ਆਪਣਾ ਗਰਾਊਂਡ ਫਲੋਰ ਦਾ, ਗਰਾਊਂਡ ਫਲੋਰ ਦੀ ਇਕੱਲੀ ਇਕੱਲੀ ਮਿਣਤੀ ਦੱਸੀ ਗਈ ਹੈ। ਜਿਵੇਂ ਆਹ ਦੇਖੋ ਵੀ ਕਿੰਨਾ ਕੌਲਾ ਲਾਉਣਾ, ਕਿੰਨਾ ਇਹ ਮਾਈਨਸ ਪਲੱਸ ਹੈ, ਜੋ ਵੀ design ਬਣਦਾ, ਜਿਵੇਂ ਸੰਸੜ ਹੋ ਗਏ ਅਤੇ ਆਪਣਾ ਜਿਵੇਂ ਆਹ design ਆ ਕੋਨੇ 'ਤੇ ਪਹਿਲੀ ਮੰਜ਼ਿਲ 'ਤੇ, ਇਹ ਕਿਵੇਂ ਕਿਵੇਂ ਛੱਡਣੇ ਆ, ਅਤੇ ਮੇਨ ਕੌਲਿਆਂ ਦੇ ਹੋ ਗਏ, ਫਰੰਟ ਦਾ ਹੋ ਗਿਆ। ਅਤੇ ਬਾਕੀ ਆਹ ਤਾਂ ਸਾਵੀਂ ਮਿਣਤੀ ਹੈ, ਇਹ ਪ੍ਰਿੰਟ ਵੈਸੇ ਦੋ ਦੋ ਕੱਢੇ ਪਏ ਨੇ। ਆਹ ਇਹਨਾਂ ਨੇ ਪਿੱਲਰ ਦਾ ਦੱਸਿਆ ਹੋਇਆ ਸੀ, ਪਿੱਲਰ ਦਾ ਵੀ ਨੌ ਨੌ ਇੰਚੀ ਦੇ ਪਿੱਲਰ। ਵੈਸੇ ਪਿੱਲਰਾਂ ਦਾ ਫਾਇਦਾ ਨਹੀਂ, ਕਿਉਂਕਿ ਪਿੱਲਰ ਹੈ ਜੋ ਉਹ 'ਤੇ ਨਾ ਤਾਂ ਮੁੜ ਕੇ ਪਲਾਸਟਰ ਖੜ੍ਹਦਾ, ਨਾ ਟਾਇਲ ਖੜ੍ਹਦੀ ਹੈ। ਆਪਾਂ ਇੱਥੇ ਇੱਟ ਦੇ ਹੀ ਕੌਲੇ ਲਾਏ ਹੋਏ ਆ ਸਾਰੇ, ਥੱਲਿਓਂ ਪਲੰਥ ਬੀਮ ਚੰਗਾ ਬੰਨ੍ਹਿਆ, ਇੱਟ ਦੇ ਕੌਲੇ ਹੋ ਗਏ। ਅਤੇ ਬਾਕੀ ਇਹਦੇ ਵਿੱਚ ਇਹਨਾਂ ਨੇ ਦੱਸਿਆ ਬਿੱਡਾਂ ਦੀ ਡਾਇਰੈਕਸ਼ਨ ਬਾਰੇ, ਕਿਉਂਕਿ ਇਹਨਾਂ ਨੇ ਵਾਸਤੂ ਸ਼ਾਸਤਰ ਦਾ ਵੀ ਥੋੜ੍ਹਾ ਜਿਹਾ ਧਿਆਨ ਰੱਖਿਆ ਪੂਰਾ ਹੀ, ਵੀ ਵਾਸਤੂ ਦੇ ਹਿਸਾਬ 'ਤੇ ਆਪਣਾ ਅਕੋਰਡਿੰਗ ਸਹੀ ਚੀਜ਼ ਬਣੇ। ਤਾਂ ਬਿੱਡਾਂ ਦਾ ਹੋ ਗਿਆ, ਸੋਫੇ ਕਿਵੇਂ ਲੱਗਣੇ ਆ, ਰਸੋਈ ਦੀ ਸੈਲਫ ਬਾਰੇ, ਇਹ ਚੀਜ਼ਾਂ ਬਾਰੇ ਦੱਸਿਆ। ਹੁਣ ਆਪਣੀ ਆ ਗਈ ਫਾਈਨਲ ਲੁੱਕ। ਆਹ ਤਾਂ ਜੋ ਆਪਣੀ ਹੈ ਫਰੰਟ ਦੀ ਲੁੱਕ ਹੈ, ਥੋੜ੍ਹਾ ਜਿਹਾ ਚਾਨਣ ਪੈ ਜਾਂਦਾ ਹੈਗਾ, ਇੱਕ ਮਿੰਟ, ਇਹ ਕਰੋ ਚੈੱਕ ਜੀ। ਇਹ ਜਮਾਂ ਫਰੰਟ ਦੀ ਲੁੱਕ ਹੈ। ਜੋ ਆਹ ਲੁੱਕ ਹੈ ਇਹ ਆਪਣੀ ਇੱਧਰੋਂ ਕੋਰਨਰ ਤੋਂ ਦਿਖਾਈ ਗਈ ਹੈ, ਦੋ ਪਾਸੇ ਫਰੰਟ ਬਣਦਾ ਆਪਣਾ, ਬਹੁਤ ਸੋਹਣੀ ਲੁੱਕ ਹੈ। ਇਹ ਆਪਾਂ ਜੋ ਨਕਸ਼ਾ ਬਣਵਾਇਆ ਆਪਣੇ ਨਾਲ ਹੀ ਪਿੰਡ ਹੈ ਕਰਮਗੜ੍ਹ ਔਂਤਾਂ ਵਾਲੀ, ਸ਼ਰਮਾ ਆਰਕੀਟੈਕ ਨੰਬਰ ਵੀ ਹੈ ਉੱਤੇ। ਅਤੇ ਬਹੁਤ ਵਧੀਆ ਮਤਲਬ ਵੀ ਰਾਏ ਦਿੰਦਾ ਵਾ ਬਾਈ, ਠੰਡੇ ਸੁਭਾਅ ਦਾ, ਐਂ ਨਹੀਂ ਹੈਗਾ ਵੀ ਜਿਵੇਂ ਨਕਸ਼ੇ ਵਾਲਾ ਮੁੜ ਕੇ ਫੋਨ ਹੀ ਨਹੀਂ ਚੱਕਦਾ, ਉਹ ਗੱਲ ਨਹੀਂ। ਗੇੜੇ ਵੀ ਦੋ ਤਿੰਨ ਮਾਰ ਗਿਆ ਵੈਸੇ। ਅਤੇ ਆਪਾਂ ਕਿਸੇ ਦੀ ਮਸ਼ਹੂਰੀ ਲਈ ਨਹੀਂ ਕੰਮ ਕਰਦੇ, ਇਹ ਤਾਂ ਵੀਡੀਓ ਪਾਉਣ ਦਾ ਮਕਸਦ ਹੈ ਵੀ ਜਦੋਂ ਬੰਦੇ ਆਪਣਾ ਆਪਾਂ ਨਕਸ਼ਾ ਬਣਵਾਉਂਦੇ ਹਾਂ ਤਾਂ ਇਹ ਮੇਨ ਗੱਲਾਂ ਹੀ ਹੁੰਦੀਆਂ ਵੀ ਬੰਦਾ ਗੌਰ ਨਾਲ ਗੱਲ ਸੁਣੇ, ਕੋਈ ਗਲਤੀ ਫਲਤੀ ਉਹ ਕੱਢੇ ਮਿਸਤਰੀ ਦੀ ਗੱਲ ਸੁਣ ਕੇ ਉਦੋਂ ਬਾਅਦ। ਅਤੇ ਬਾਕੀ ਆਪਾਂ ਉੱਪਰ ਜਾ ਕੇ ਦੱਸਦੇ ਹਾਂ ਉਹ ਆਪਣੀ ਛੱਤ ਵਾਲੀ ਵੀਡੀਓ।
ਫਿਰ ਜ਼ਿਆਦਾ ਲੰਮੀ ਚਲੀ ਜਾਣੀ ਆ। ਉਹ ਆਪਾਂ ਸਾਰਾ ਛੱਤ ਬਾਰੇ, ਸਰੀਆ ਸੁਰੀਆ ਕਿਵੇਂ ਬੰਨ੍ਹਣਾ ਉਹ ਚੀਜ਼ ਬਾਰੇ, ਤਾਂ ਆਪਾਂ ਬਿਜਲੀ ਫਿਟਿੰਗ ਕਰੀ ਜਾਂਦੇ ਆ ਉਹਦੇ ਬਾਰੇ, ਉਹ ਸਾਰਾ ਅਗਲੀ ਵੀਡੀਓ ਦੇ ਵਿੱਚ ਹੋਊਗਾ ਜੀ। ਧੰਨਵਾਦ।